ਇਹਨਾਂ ਨੇ ਪਹਿਲਾਂ ਹੀ ਸਾਡਾ ਬਹੁਤ ਕੁਝ ਖੋਹ ਲਿਆ, ਜਿਹੜਾ ਸਾਨੂੰ ਪਤਾ ਵੀ ਨਹੀਂ ਲੱਗਾ ਔਰ ਸਾਡੇ ਪੱਲੇ ਵੀ ਕੁਝ ਨਹੀਂ ਛੱਡਿਆ। ਕਿੱਡੇ ਵਧੀਆ ਸਾਡੇ ਸਰਕਾਰੀ ਹਸਪਤਾਲ ਹੁੰਦੇ ਸਨ, ਜਿਨ੍ਹਾਂ ਤੇ ਸਾਨੂੰ ਸਸਤਾ ਇਲਾਜ ਤੇ ਵਧੀਆ ਇਲਾਜ ਮਿਲਦਾ ਸੀ, ਉਹ ਕਿੱਧਰ ਗਿਆ? ਕਿੱਡੀ ਵੱਡੀ ਸਾਡੀ ਵਿੱਦਿਆ ਹੁੰਦੀ ਸੀ ਸਰਕਾਰੀ ਸਕੂਲਾਂ ਦੇ ਵਿੱਚ। ਅੱਜ ਦੀ ਜਿਹੜੀ ਪੜ੍ਹਾਈ ਹੈ ਭਰਾਵੋ, ਉਹਨੇ ਲੋਕਾਂ ਦੇ ਹੱਥ ਖੜੇ ਕਰਵਾਏ ਹੋਏ ਨੇ। ਆਮ ਬੰਦੇ ਦੇ ਵੱਸ ਤੋਂ ਗੱਲ ਨਹੀਂ ਹੈ ਬੱਚਿਆਂ ਨੂੰ ਵਿੱਦਿਆ ਕਰਾਉਣੀ। ਇੱਕ ਕਿਸਮ ਦਾ ਆਪਾਂ ਸਿਰਫ ਸਿਰ ਫਸਾਈ ਜ਼ਰੂਰ ਬੈਠੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ, ਪਰ ਆਪਣਾ ਹਾਲ ਕੋਈ ਨਹੀਂ ਬੱਚਿਆਂ ਨੂੰ ਪੜ੍ਹਾਉਣ ਦਾ। ਸਾਡਾ ਪਾਣੀ ਜਿਹੜਾ ਇਹਨਾਂ ਨੇ ਦੂਸ਼ਿਤ ਕਰਤਾ, ਸਾਨੂੰ ਇਹੋ ਜਿਹੀਆਂ ਪਾਲਿਸੀਆਂ ਦੇਤੀਆਂ, ਸਾਡਾ ਨਹਿਰੀ ਪਾਣੀ ਖੋਹ ਲਿਆ ਔਰ ਸਾਨੂੰ ਧੜਾ ਧੜ ਮੋਟਰਾਂ ਦੇ ਕਨੈਕਸ਼ਨ ਦੇ ਕੇ ਜਿਹੜਾ ਸਾਡਾ ਸ਼ਰਬਤ ਵਰਗਾ ਮਿੱਠਾ ਪਾਣੀ ਸੀ, ਉਹਨੂੰ ਅੱਜ ਕਿੱਥੇ ਲੈ ਗਏ ਨੇ। ਇਹ ਇਹਨਾਂ ਦੀਆਂ ਪਾਲਿਸੀਆਂ ਨੇ ਸਰਕਾਰਾਂ ਦੀਆਂ। ਸਾਡੀ ਕੋਈ ਫਸਲ ਨਹੀਂ ਸੀ ਪੰਜਾਬ ਦੀ, ਇਹ ਕੋਈ ਰਵਾਇਤੀ ਫਸਲ ਨਹੀਂ ਹੈ ਝੋਨਾ, ਜਿਹਦੇ ਵਿੱਚ ਇਹਨਾਂ ਨੇ ਸਾਨੂੰ ਫਸਾਇਆ। ਜਿਹੜੀਆਂ ਸਾਡੀਆਂ ਫਸਲਾਂ ਸਨ, ਉਹ ਇਹਨਾਂ ਨੇ ਖਰੀਦਣੀਆਂ ਬੰਦ ਕਰ ਦਿੱਤੀਆਂ। ਮਜਬੂਰੀ ਵਾਸਤੇ ਪਾਲਿਸੀਆਂ ਲੈ ਕੇ ਆਏ। ਇਹਨਾਂ ਨੇ ਆਪਣੀਆਂ ਖਾਦਾਂ ਵੇਚਣੀਆਂ ਸਨ, ਆਪਣੀਆਂ ਦਵਾਈਆਂ ਵੇਚਣੀਆਂ ਸਨ, ਆਪਣੇ ਟਰੈਕਟਰ ਵੇਚਣੇ ਸਨ ਵੱਡੇ ਵੱਡੇ ਕਾਰਪੋਰੇਟਾਂ ਨੂੰ। ਮੁਨਾਫਾ ਬਚਾਉਣ ਵਾਸਤੇ ਇਹਨਾਂ ਨੇ ਸਾਨੂੰ ਇਹ ਜੀਰੀ ਵਰਗੀ ਲਾਹਨਤ ਦੇ ਵਿੱਚ ਫਸਾ ਕੇ ਹੁਣ ਉਹਨੂੰ ਵੀ ਖਰੀਦਣ ਤੋਂ, ਮੰਡੀਆਂ ਬੰਦ ਕਰਨ ਤੋਂ ਇਹ ਭੱਜ ਰਹੇ ਨੇ। ਪਰ ਭਰਾਵੋ, ਗੱਲਾਂ ਬਹੁਤ ਨੇ, ਸਾਰੀ ਗੱਲ ਇੱਥੇ ਆਣ ਕੇ ਮੁੱਕਦੀ ਹੈ ਕਿ ਬੀਜੇਪੀ ਦੇ ਕੈਂਡੀਡੇਟਾਂ ਦਾ ਡਟ ਕੇ ਵਿਰੋਧ ਕਰੋ। ਜਿਹੜਾ ਕੋਈ ਭਰਾ ਬੀਜੇਪੀ ਨੂੰ ਵੋਟ ਪਾਉਣ ਵਾਸਤੇ ਤਿਆਰ ਹੋਇਆ, ਉਹਨੂੰ ਆਂਢੀ ਗੁਆਂਢੀ ਰੋਕੋ ਕਿ ਇਹਨਾਂ ਦੀਆਂ ਪਾਲਿਸੀਆਂ ਆਪਣੇ ਹੱਕ ਦੇ ਵਿੱਚ ਨਹੀਂ ਗੀਆਂ, ਇਹਨਾਂ ਨੂੰ ਬਿਲਕੁਲ ਮੂੰਹ ਨਾ ਲਾਵੋ। ਖਾਸ ਕਰਕੇ ਪ੍ਰਨੀਤ ਕੌਰ ਨੂੰ ਆਪਾਂ ਪਹਿਲਾਂ ਵੀ ਤਿੰਨ ਚਾਰ ਵਾਰ ਪਰਖਿਆ ਹੋਇਆ ਜਿਤਾ ਜਿਤਾ ਕੇ। ਕੀ ਸਵਾਰਥ ਇਹਨਾਂ ਲੋਕਾਂ ਦਾ, ਕੀ ਭਲਾ ਕਰ ਦਿੱਤਾ ਇਹਨਾਂ ਸਾਡੇ ਇਲਾਕੇ ਦਾ। ਸਾਡਾ ਜਿਹੜਾ ਮਾੜਾ ਮੋਟਾ ਕਿੱਤਾ ਚੱਲਦਾ, ਉਹ ਵੀ ਇਹ ਖੋਹਣ ਤੇ ਲੱਗੇ ਹੋਏ ਨੇ। ਇਸ ਕਰਕੇ ਸਾਡੀ ਸੰਯੁਕਤ ਮੋਰਚੇ ਵੱਲੋਂ ਬੇਨਤੀ ਹੈ ਕਿ ਇਹਨਾਂ ਦਾ ਡਟ ਕੇ ਵਿਰੋਧ ਕਰੋ ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਇਹਨਾਂ ਦਾ ਰੋਡ ਮਾਰਚ ਕਰਨ ਦਾ, ਰੋਡ ਸ਼ੋਅ ਕਰਨ ਦਾ, ਉਹਦਾ ਅਸੀਂ ਡਟ ਕੇ ਵਿਰੋਧ ਕਰਨ ਵਾਸਤੇ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕੀਤਾ ਜਾਏਗਾ, ਕਿਉਂਕਿ ਇਹ ਇੱਕ ਬੜੀਆਂ ਜ਼ਿੰਮੇਦਾਰ।
ਜਥੇਬੰਦੀਆਂ ਦੇ ਆਗੂ ਸਾਡੇ ਸਮਝਦਾਰ ਨੇ, ਬਿਲਕੁਲ ਕੋਈ ਹੁੱਲੜਬਾਜ਼ੀ।
ਬੀਜੇਪੀ ਦੇ ਕੌਮੀ ਜੱਟ ਮੁਰਦਾਬਾਦ, ਬੀਜੇਪੀ ਨੂੰ ਦਫਾ ਕਰੋ, ਬੀਜੇਪੀ ਨੂੰ ਦਫਾ ਕਰੋ। ਰਾਣੀ ਮਰ ਗਈ ਹਾਏ ਹਾਏ, ਰਾਣੀ ਮਰ ਗਈ ਹਾਏ ਹਾਏ। ਬੀਜੇਪੀ ਦੇ ਕੌਮੀ ਜੱਟ ਮੁਰਦਾਬਾਦ, ਬੀਜੇਪੀ ਨੂੰ ਦਫਾ ਕਰੋ, ਬੀਜੇਪੀ ਨੂੰ
ਉਧਰ ਉਧਰ ਰੁਕ ਗਏ ਔਰ ਰੁਕ ਗਏ ਉਧਰ।
ਦਫਾ ਕਰੋ।
ਕੌਮੀ ਜੱਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੌਮੀ ਜੱਟਾਂ ਨੂੰ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਬੀਜੇਪੀ ਦੇ ਜੁੱਤੀ ਚੱਟ ਹਾਏ ਹਾਏ, ਬੀਜੇਪੀ ਦੇ ਜੁੱਤੀ ਚੱਟਣ ਵਾਲਿਆਂ ਨੂੰ ਦਫਾ ਕਰੋ, ਬੀਜੇਪੀ ਦੇ ਦਲਾਲ ਮੁਰਦਾਬਾਦ।
ਰਾਣੀ ਭੱਜ ਗਈ ਏ, ਭੱਜ ਗਈ ਏ। ਰਾਣੀ ਰਾਣੀ ਭੱਜ ਗਈ ਏ, ਭੱਜ ਗਈ ਏ। ਰਾਣੀ ਭੱਜ ਗਈ ਏ, ਭੱਜ ਗਈ ਏ। ਓਏ ਹਾਰ ਤਰੇ ਤਰਾਏ ਰਹਿ ਗਏ ਓਏ। ਸੰਯੁਕਤ ਮੋਰਚੇ ਨੂੰ ਬੇਨਤੀ ਕਰਦੇ ਆ ਕਿ ਹੁਣ ਇਹਨੇ ਪਾਤੜਾਂ ਜਾਣਾ ਹੈ। ਸਾਰੇ।
ਇਹ ਭਰਾਵੋ।